ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਫੈਕਟ ਉੱਤੇ। ਸੋ ਦੋਸਤੋ, ਅੱਜ ਦੀ ਜਿਹੜੀ ਕਹਾਣੀ ਹੈ, ਅੱਜ ਦਾ ਇਤਿਹਾਸ ਹੈ ਜਿਹੜਾ, ਇਹ ਵੀ ਬੜਾ ਦਿਲਚਸਪ ਹੈ ਔਰ ਜਾਣਕਾਰੀ ਭਰਪੂਰ ਤਾਂ ਹੈ ਹੀ। ਔਰ ਇਹ ਸਾਰੀ ਗੱਲਬਾਤ ਦੋਸਤੋ ਜੂਨ 84 ਦੀ ਪੱਤਰਕਾਰੀ, ਜਸਪਾਲ ਸਿੰਘ ਸਿੱਧੂ ਨਾਂ ਦਾ ਪੱਤਰਕਾਰ ਹੈ ਜਿਹੜਾ, ਉਹ ਦੱਸ ਰਿਹਾ ਹੈ। ਔਰ ਉਹਨੇ ਪੱਤਰਕਾਰੀ ਦੇ ਬਾਰੇ ਜੂਨ 84 ਦੇ ਵਿੱਚ ਜੋ ਗੱਲਾਂ ਦੱਸੀਆਂ, ਸੁਣ ਕੇ ਹੈਰਾਨ ਰਹਿ ਜਾਓਗੇ ਪੱਤਰਕਾਰਾਂ ਨੇ ਕੀ ਭੂਮਿਕਾ ਨਿਭਾਈ। ਔਰ ਦੋਸਤੋ, ਕੁਝ ਐਸੀਆਂ ਖਬਰਾਂ ਜਿਹੜੀਆਂ ਤੁਸੀਂ ਸ਼ਾਇਦ ਹੀ ਸੁਣੀਆਂ ਹੋਣ, ਜਿਹੜੀਆਂ ਉਹਨਾਂ ਟਾਈਮਾਂ 'ਚ, ਮਤਲਬ ਕਿ 6 ਜੂਨ ਤੋਂ ਬਾਅਦ ਦੀ ਜਿਹੜੀ ਕਹਾਣੀ ਸਾਰੀ ਇਹ ਇਹਨਾਂ ਨੇ ਛਾਪੀ ਜਾਂ ਕੀ ਕੀ ਵਰਤਾਰਾ ਉਦੋਂ ਹੋਇਆ, ਇਹ ਸਾਰੀ ਗੱਲ ਸੁਣਨ ਵਾਲੀ ਹੈ। ਧਿਆਨ ਨਾਲ ਸੁਣਿਓ ਤੇ ਸ਼ੇਅਰ ਵੀ ਕਰਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ। ਤਾਂ ਜਸਪਾਲ ਸਿੰਘ ਸਿੱਧੂ ਦੱਸਦਾ ਕਿ ਗੋਲਡਨ ਟੈਂਪਲ ਦੇ ਵਿੱਚ ਭਾਰਤੀ ਫੌਜ ਤੇ ਭਿੰਡਰਾਂ ਵਾਲੇ ਦੇ ਹਥਿਆਰਬੰਦ ਬੰਦਿਆਂ ਦਰਮਿਆਨ ਹੋਈ ਗਹਿ ਗੱਚ ਗੋਲਾਬਾਰੀ 'ਚ 200 ਫੌਜੀ ਤੇ 800 ਆਮ ਸ਼ਰਧਾਲੂ ਤੇ ਭਿੰਡਰਾਂ ਵਾਲੇ ਦੇ ਲੜਾਕੇ ਮਾਰੇ ਗਏ ਨੇ। ਇਹ ਉਸ ਟਾਈਮ ਦੀ ਪ੍ਰੈਸ ਨੇ ਮਤਲਬ ਕਿ ਖਬਰ ਛਾਪੀ। ਤਕਰੀਬਨ ਕਹਿੰਦਾ 6000 ਸ਼ੱਕੀ ਸਿੱਖ ਅੱਤਵਾਦੀਆਂ ਨੂੰ ਫੌਜ ਨੇ ਹਿਰਾਸਤ ਵਿੱਚ ਲੈ ਲਿਆ। ਫੇਰ ਦਰਬਾਰ ਸਾਹਿਬ ਅੰਦਰ ਮਾਰੇ ਗਏ ਸਿੱਖਾਂ ਦੀ ਗਿਣਤੀ ਨੂੰ ਬ੍ਰਹਮ ਚੇਲਾਨੀ ਨਾਂ ਦਾ ਪੱਤਰਕਾਰ ਇਹਨੇ ਵਧਾ ਕੇ 1200 ਕਰਤਾ ਸੀ। ਉਹ ਸਾਰੀ ਰਾਤ ਟੈਲੀਫੋਨ ਤੇ AP ਦੇ ਦਿੱਲੀ ਦਫ਼ਤਰ ਦੀ ਇੰਚਾਰਜ ਮਿਸ ਵਿੱਕੀ ਗ੍ਰਾਹਮ ਤੇ ਹੋਰ ਰਿਪੋਰਟਰਾਂ ਨਾਲ ਇਹ ਗੱਲਬਾਤ ਕਰਦਾ ਰਿਹਾ। 2 ਦਿਨ ਬਾਅਦ ਬ੍ਰਹਮ ਚੇਲਾਨੀ ਦੀਆਂ ਭੇਜੀਆਂ ਖਬਰਾਂ ਅੰਮ੍ਰਿਤਸਰ ਡੇਟਲਾਈਨ ਅਤੇ ਅੰਤਰਰਾਸ਼ਟਰੀ ਪ੍ਰੈਸ ਅਖਬਾਰ 'ਚ ਛਾਪਣੀਆਂ ਸ਼ੁਰੂ ਹੋਈਆਂ ਸੀ। ਟਾਈਮਜ਼ ਲੰਡਨ ਇਹਨੇ 14 ਜੂਨ ਨੂੰ ਪਹਿਲੇ ਸਫ਼ੇ ਦੀ ਵੱਡੀ ਸੁਰਖੀ ਬਣਾ ਕੇ ਬ੍ਰਹਮ ਚੇਲਾਨੀ ਦੀ ਖਬਰ ਨੂੰ ਛਾਪਿਆ। ਵਿਦੇਸ਼ੀ ਪੱਤਰਕਾਰਾਂ ਤੇ ਪਾਬੰਦੀ ਅਤੇ ਪੰਜਾਬ 'ਚ ਅਖਬਾਰਾਂ ਵਿੱਚ ਸੈਂਸਰ ਲਾਉਣ, ਸੂਚਨਾਵਾਂ ਦੇ ਬਲੈਕ ਆਊਟ ਕਰਨ ਤੇ ਬੰਦੋਬਸਤ ਦੇ ਹੁੰਦਿਆਂ ਹੋਇਆਂ ਵੀ ਖਬਰਾਂ ਦਾ ਬਾਹਰ ਲੀਕ ਹੋ ਜਾਣਾ ਔਰ ਅੰਤਰਰਾਸ਼ਟਰੀ ਪ੍ਰੈਸ 'ਚ ਛਪ ਜਾਣ ਤੇ ਸਰਕਾਰੀ ਹਲਕਿਆਂ 'ਚ ਬੜੀ ਖਲਬਲੀ ਮਚ ਗਈ ਸੀ ਇਸ ਚੀਜ਼ ਦੀ। ਤਾਂ ਸਿੱਧੂ ਸਾਹਿਬ ਕਹਿੰਦੇ ਕਿ ਸਾਡੇ ਦਫ਼ਤਰ ਦੇ ਮਸ਼ੀਨ ਆਪਰੇਟਰ ਬਿਰਸ਼ਨ ਦਾਸ ਨੇ 11 ਜੂਨ 1984 ਨੂੰ ਸੋਮਵਾਰ ਨੂੰ ਸਵੇਰੇ ਹੀ ਟੈਲੀਪ੍ਰਿੰਟਰ ਮਸ਼ੀਨਾਂ ਦੇ ਕਨੈਕਸ਼ਨ ਜੋੜਨੇ ਸ਼ੁਰੂ ਕਰਤੇ, ਪਰ ਉਹ ਲੰਬਾ ਸਮਾਂ ਟੈਸਟਿੰਗ ਕਰਦਾ ਰਿਹਾ। ਰਾਤ ਦਾ ਕਰਫਿਊ ਅਜੇ ਲੱਗ ਰਿਹਾ ਸੀ। ਦਿਨ ਸਮੇਂ ਕਰਫਿਊ 'ਚ ਥੋੜ੍ਹੀ ਜਿਹੀ ਢਿੱਲ ਦੇਣੀ ਸ਼ੁਰੂ ਕਰਤੀ ਸੀ ਫੌਜ ਨੇ। ਤਾਂ ਬ੍ਰਹਮ ਚੇਲਾਨੀ ਤੇ ਮੈਂ ਸਿਟੀ ਕੋਤਵਾਲੀ ਵੱਲ ਨਿਕਲ ਪਏ। ਗਲੀਆਂ ਬਾਜ਼ਾਰਾਂ 'ਚ ਜ਼ਿੰਦਗੀ ਕੁਝ ਰੁਮਕਣੀ ਸ਼ੁਰੂ ਹੋ ਗਈ ਸੀ, ਪਰ ਸਿਖਰ ਦੀ ਗਰਮੀ ਦੇ ਮੌਸਮ 'ਚ ਪੁਰਾਣੇ ਸ਼ਹਿਰ 'ਚ ਪਾਣੀ ਦੀ ਕਿੱਲਤ, ਦੁੱਧ ਦੀ ਘਾਟ, ਰਾਸ਼ਨ ਦੀ ਥੁੜ ਤੇ ਉਤੋਂ ਬਿਜਲੀ ਦੇ 4-5 ਘੰਟੇ ਦੇ ਲੰਮੇ ਕੱਟ ਲੱਗੇ ਹੋਣ ਕਰਕੇ ਰੋਜ਼ਮਰਰਾ ਦਾ ਰਹਿਣ ਸਹਿਣ ਪਹਿਲਾਂ ਦੀ ਤਰ੍ਹਾਂ ਬਹਾਲ ਨਹੀਂ ਸੀ ਹੋਇਆ। ਸ਼ਹਿਰ ਦੇ ਬਹੁਤੇ ਹਿੱਸੇ 'ਚ ਨਗਰਪਾਲਿਕਾ ਦੇ ਟਿਊਬਵੈੱਲਾਂ ਤੋਂ ਪਾਣੀ ਪੀਣ ਦਾ ਜਿਹੜਾ ਪ੍ਰਬੰਧ ਸੀ, ਇਹ ਹੋਇਆ ਵਾ ਸੀ, ਸਪਲਾਈ ਹੁੰਦੀ ਸੀ। ਬਿਜਲੀ ਦੇ ਕੱਟ ਕਰਕੇ ਟਿਊਬਵੈੱਲ ਵੀ ਠੱਪ ਪਏ ਸੀ।
ਜੇ ਬੰਦਿਆਂ ਨੇ ਇੱਧਰ ਉੱਧਰੋਂ ਪੀਣ ਦਾ ਪਾਣੀ ਦਾ ਥੋੜ੍ਹਾ ਬਹੁਤਾ ਇੰਤਜ਼ਾਮ ਕਰ ਲਿਆ ਸੀ ਤਾਂ ਡੇਅਰੀ ਫਾਰਮਾਂ ਦੀਆਂ ਮੱਝਾਂ ਨੂੰ ਪਾਣੀ ਪੀਣ ਲਈ ਮਿਲਿਆ ਹੀ ਨਹੀਂ। ਸਿਟੀ ਕੋਤਵਾਲੀ ਦੇ ਵਿੱਚ ਉਹ ਕਹਿੰਦਾ ਕਿ ਅਸੀਂ ਲੋਕਲ ਪੱਤਰਕਾਰ ਲੋਕਾਂ ਦੀਆਂ ਮੁਸ਼ਕਲਾਂ ਸੰਬੰਧੀ ਖਬਰਾਂ ਇਕੱਠੀਆਂ ਕਰ ਰਹੇ ਸੀ ਤਾਂ ਬ੍ਰਹਮ ਚਲਾਨੀ ਸ਼ਮਸ਼ਾਨ ਘਾਟ ਤੇ ਦਰਬਾਰ ਸਾਹਿਬ ਦੇ ਨੇੜੇ ਦੇ ਹਲਕਿਆਂ 'ਚ ਚੱਕਰ ਲਾਉਣ ਚਲਿਆ ਗਿਆ। ਥੋੜ੍ਹੀ ਦੇਰ ਬਾਅਦ ਉਹ ਸਾਡੇ ਵਾਪਸ ਕੋਲ ਆ ਗਿਆ। ਬ੍ਰਹਮ ਚਲਾਨੀ ਪਿਛਲੇ 8 ਦਿਨਾਂ ਤੋਂ ਸਾਡੇ ਕੋਲ ਛੁਪਿਆ ਹੋਇਆ ਸੀ। ਕੱਲ੍ਹ ਰਾਤ ਨੂੰ AP ਨੂੰ ਖਬਰਾਂ ਭੇਜਣ ਤੋਂ ਬਾਅਦ ਉਹ ਵੀ ਅੰਮ੍ਰਿਤਸਰ ਛੱਡ ਕੇ ਜਾਣ ਲਈ ਕਾਹਲਾ ਹੋਇਆ ਪਿਆ ਸੀ। ਅਜੇ ਕੋਈ ਬਾਹਰ ਜਾਣ ਦਾ ਸਾਧਨ ਨਹੀਂ ਬਣ ਰਿਹਾ ਸੀ। ਤਾਂ ਮੈਨੂੰ ਵੀ ਮਹਿਸੂਸ ਹੋਣ ਲੱਗਿਆ ਕਿ ਬ੍ਰਹਮ ਚਲਾਨੀ ਦਾ ਮੇਰੇ ਕੋਲ ਦਫ਼ਤਰ 'ਚ ਠਹਿਰੇ ਹੋਏ ਦਾ ਹੁਣ ਫੌਜ ਨੂੰ ਪਤਾ ਲੱਗ ਜਾਣਾ। UNI ਦੇ ਜਲੰਧਰ ਦਫ਼ਤਰ ਤੋਂ ਹੀ ਸਰਕਾਰੀ ਅਧਿਕਾਰੀ ਨੂੰ ਪਤਾ ਲੱਗ ਸਕਦਾ ਸੀ ਕਿ ਬ੍ਰਹਮ ਚਲਾਨੀ ਨੇ ਮੇਰੇ ਦਫ਼ਤਰ ਤੋਂ ਹੀ ਖਬਰਾਂ ਭੇਜੀਆਂ ਸੀ, ਜਿਹੜੀਆਂ ਲੀਕ ਕਰੀਆਂ ਸੀ। ਕੱਲ੍ਹ ਰਾਤ ਉਹਦਾ ਜਲੰਧਰ ਦਫ਼ਤਰ ਨਾਲ ਲੰਬਾ ਵਾਰਤਾਲਾਪ ਚੱਲਦਾ ਰਿਹਾ ਸੀ। ਤਾਂ ਸਿਟੀ ਕੋਤਵਾਲੀ ਤੋਂ ਅਸੀਂ ਦੋਨੋਂ ਵਾਪਸ ਦਫ਼ਤਰ ਵੱਲ ਨੂੰ ਆ ਰਹੇ ਸੀ। ਸਿਟੀ ਬੱਸ ਸਟੈਂਡ ਕੋਲ ਦੀ ਅਸੀਂ ਗੁਜ਼ਰ ਰਹੇ ਸੀ ਤਾਂ ਇੱਕ ਪੰਜਾਬ ਰੋਡਵੇਜ਼ ਦੀ ਬੱਸ ਸਵਾਰੀਆਂ ਨਾਲ ਅੰਦਰੋਂ ਅਤੇ ਛੱਤ ਉੱਪਰੋਂ ਭਰੀ ਖੜ੍ਹੀ ਦੇਖੀ। ਅਸੀਂ ਉਦੋਂ ਹੀ ਬੱਸ ਕੋਲ ਪਹੁੰਚੇ। ਬੱਸ ਜਲੰਧਰ ਜਾ ਰਹੀ ਸੀ ਤਾਂ ਬੱਸ ਅੰਦਰ ਵੜਨ ਦੀ ਕੋਈ ਜਗ੍ਹਾ ਨਹੀਂ ਸੀ। ਬ੍ਰਹਮ ਚਲਾਨੀ ਬੱਸ ਦੀ ਛੱਤ 'ਤੇ ਚੜ੍ਹ ਕੇ ਹੋਰ ਸਵਾਰੀਆਂ ਦੇ ਦਰਮਿਆਨ ਬਹਿ ਗਿਆ। ਤਾਂ 50-60 ਸੀਟਾਂ ਵਾਲੀ ਬੱਸ ਵਿੱਚ ਘੱਟੋ ਘੱਟ 100-125 ਕੁ ਲੋਕ ਚੜ੍ਹੇ ਬੈਠੇ ਸੀ। ਥੋੜ੍ਹੇ ਚਿਰ ਵਿੱਚ ਬੱਸ ਚੱਲ ਪਈ। ਕਈ ਦਿਨਾਂ ਤੋਂ ਸ਼ਹਿਰ 'ਚ ਫਸੇ ਲੋਕ ਬਾਹਰ ਨਿਕਲਣ ਨੂੰ ਬੇਤਾਬ ਹੋਏ ਬੈਠੇ ਸੀ। 8 ਦਿਨਾਂ ਬਾਅਦ ਇਹ ਪਹਿਲੀ ਬੱਸ ਅੱਡੇ 'ਚੋਂ ਨਿਕਲੀ ਸੀ। ਚੱਲਦੀ ਬੱਸ ਦੀ ਛੱਤ ਤੋਂ ਬ੍ਰਹਮ ਚਲਾਨੀ ਮੇਰੇ ਵੱਲ ਹੱਥ ਹਿਲਾਉਂਦਾ ਮੈਨੂੰ ਇੱਕ ਵਾਰ ਨਜ਼ਰ ਆਇਆ। ਤਾਂ ਇਹ ਸਾਰੇ ਨਜ਼ਾਰੇ ਕਹਿ ਲਈਏ ਵੀ ਸਕੈਨਰੀਓ ਇਹਨੇ 1947 ਦੀ ਵੰਡ ਸਮੇਂ ਹਿੰਦੂ, ਸਿੱਖਾਂ ਤੇ ਮੁਸਲਮਾਨ ਸ਼ਰਨਾਰਥੀਆਂ ਬਾਰੇ ਸੁਣੀਆਂ ਸੁਣਾਈਆਂ ਕਹਾਣੀਆਂ ਜਿਹੜੀਆਂ ਇਹ ਚੇਤੇ ਕਰਵਾਤੀਆਂ ਸੀ। ਜਦੋਂ ਚੜ੍ਹਦੇ ਲਹਿੰਦੇ ਪੰਜਾਬਾਂ ਵੱਲ ਨਾਲ ਜਾਂਦੀਆਂ ਰੇਲ ਗੱਡੀਆਂ ਇਉਂ ਹੀ ਸਵਾਰੀਆਂ ਨਾਲ ਤੂੜੀਆਂ ਜਾਂਦੀਆਂ ਸੀ। ਤਾਂ ਖੁਸ਼ਵੰਤ ਸਿੰਘ ਦੇ ਮਸ਼ਹੂਰ ਨਾਵਲ ਟ੍ਰੇਨ ਟੂ ਪਾਕਿਸਤਾਨ ਦੇ ਟਾਈਟਲ 'ਤੇ ਅਜਿਹੀ ਕਹਿੰਦਾ ਉੱਪਰੋਂ ਥੱਲੇ ਸਵਾਰੀਆਂ ਨਾਲ ਭਰੀ ਰੇਲ ਗੱਡੀ ਦੀ ਫੋਟੋ ਸ਼ਰਨਾਰਥੀਆਂ ਦੀਆਂ ਲਹੂ ਭਿੱਜੀਆਂ ਕਹਾਣੀਆਂ ਦਾ ਮੈਟਾਫਰ ਬਣ ਗਈ ਸੀਗੀ। ਉਧਰ ਅਫਵਾਹਾਂ ਦਾ ਬਾਜ਼ਾਰ ਵੀ ਗਰਮ ਸੀ। ਅਣਕਿਆਸੀ ਧਾਰਮਿਕ ਸਥਾਨਾਂ ਦੀ ਤਬਾਹੀ, ਵੱਡੀ ਕਤਲੋਗਾਰਤ ਅਤੇ ਸਮੂਹਕ ਬੇਇੱਜ਼ਤੀ ਤੋਂ ਸਿੱਖ ਭਾਈਚਾਰਾ ਬੌਂਦਲਿਆ ਤੇ ਭੈ-ਭੀਤ ਹੋਇਆ ਦੜ ਵੱਟੀ ਬੈਠਾ ਸੀ। ਜਨਤਕ ਤੌਰ 'ਤੇ ਸਿੱਖ ਕਿਸੇ ਕਿਸਮ ਦਾ ਪ੍ਰਤੀਕਰਮ ਨਹੀਂ ਕਰ ਰਹੇ ਸੀ। ਅਸਮਾਨੋਂ ਕੜਕ ਕੜਕ ਕਰਦੀ ਡਿੱਗੀ ਬਿਜਲੀ ਦੇ ਦਹਿਲ ਵਾਂਗ ਭਾਰੀ ਭਰਕਮ ਫੌਜੀ ਹਮਲੇ ਨੇ ਆਮ ਸਿੱਖਾਂ ਦੇ ਸਾਹ ਸੂਤ ਲਏ ਸੀ। ਤਾਂ ਜਾਨ ਦੀ ਸਲਾਮਤੀ ਹੀ ਸਿੱਖਾਂ ਨੂੰ ਵੱਡੀ ਗਨੀਮਤ ਲੱਗ ਰਹੀ ਸੀ। ਦੂਜੇ ਪਾਸੇ ਹਿੰਦੂ ਭਾਈਚਾਰਾ ਅੰਦਰੋਂ ਅੰਦਰੀ ਬੜਾ ਖੁਸ਼ ਸੀਗਾ। ਫੌਜ ਉਹਨਾਂ ਲਈ ਮੁਕਤੀਦਾਤਾ ਬਣ ਕੇ ਆਈ ਸੀ, ਜਿਹਨੇ ਉਹਨਾਂ ਮੁਤਾਬਕ ਦਰਬਾਰ ਸਾਹਿਬ ਅੰਦਰ ਅਧਾਰਮਿਕ ਤੇ ਗੈਰ ਕਾਨੂੰਨੀ ਕਾਰਵਾਈਆਂ ਨੂੰ ਠੱਲ੍ਹ ਪਾਤੀ।
ਉੱਥੇ ਛੁਪੇ ਜਰਾਇਮ ਪੇਸ਼ਾ ਬਦਮਾਸ਼ਾਂ ਦੇ ਅੱਡਿਆਂ ਦਾ ਖਾਤਮਾ ਕਰਤਾ। ਅਜਿਹੀਆਂ ਭਾਵਨਾਵਾਂ ਸਾਡੇ ਲਈ ਹਿੰਦੂ ਲੋਕਲ ਪੱਤਰਕਾਰਾਂ ਦੇ ਮਨਾਂ ਵਿੱਚ ਸਨ। ਉਹ ਆਪਸ ਵਿੱਚ ਇਹ ਸਭ ਕੁਝ ਸਾਂਝਾ ਕਰਦੇ ਰਹਿੰਦੇ, ਪਰ ਸਿੱਖ ਪੱਤਰਕਾਰਾਂ ਦੀ ਹਾਜ਼ਰੀ ਵਿੱਚ ਅਜਿਹੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਨ ਤੋਂ ਉਹ ਸੰਕੋਚ ਕਰਦੇ ਸੀ। ਸ਼ਹਿਰ ਵਿੱਚ ਬੜੇ ਜ਼ੋਰ ਸ਼ੋਰ ਨਾਲ ਅਫਵਾਹ ਚੱਲ ਰਹੀ ਸੀ ਕਿ ਦਰਬਾਰ ਸਾਹਿਬ ਅੰਦਰੋਂ 200-300 ਨੰਗੀਆਂ ਔਰਤਾਂ ਫੌਜ ਨੇ ਕਬਜ਼ੇ 'ਚ ਲਈਆਂ ਨੇ। ਸਰਕਾਰੀ ਹਲਕਿਆਂ 'ਚ ਇਸ ਅਫਵਾਹ ਦਾ ਵੀ ਨੋਟਿਸ ਲਿਆ ਗਿਆ। ਜ਼ਿਲ੍ਹਾ ਪ੍ਰਸ਼ਾਸਨ ਨੂੰ ਡਰ ਸੀ ਅਜਿਹੀਆਂ ਨਿਰਮੂਲ ਅਫਵਾਹਾਂ ਸ਼ਹਿਰ 'ਚ ਹਿੰਦੂ ਸਿੱਖ ਦੰਗੇ ਕਰਵਾ ਸਕਦੀਆਂ ਸਨ। ਸਿੱਖਾਂ ਨੇ ਹਲਕਾ ਹਲਕਾ ਪ੍ਰਤੀਕਰਮ ਕਰਨਾ ਸ਼ੁਰੂ ਕਰਤਾ ਸੀ। ਅੰਮ੍ਰਿਤਸਰ ਦੇ ਡੀਸੀ ਨੂੰ ਖੁਦ ਇਸ ਅਫਵਾਹ ਦਾ ਫਿਰ ਖੰਡਨ ਕਰਨਾ ਪਿਆ। ਤਾਂ ਡੀਸੀ ਨੇ ਸਪਸ਼ਟ ਕੀਤਾ ਕਿ ਜਿਹੜੀਆਂ ਔਰਤਾਂ ਨੂੰ ਫੌਜ ਨੇ ਕਬਜ਼ੇ 'ਚ ਲਿਆ ਉਹ ਨੰਗੀਆਂ ਨਹੀਂ ਸਨ, ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੀਆਂ ਪਤਨੀਆਂ, ਰਿਸ਼ਤੇਦਾਰ ਜਾਂ ਲੜਕੀਆਂ ਸਨ। ਕਮੇਟੀ ਮੁਲਾਜ਼ਮਾਂ ਅਤੇ ਗ੍ਰੰਥੀਆਂ ਦੀ ਰਿਹਾਇਸ਼ ਮਕਾਨ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਨਾਲ ਜੁੜੇ ਹੋਏ ਸਨ ਜਾਂ ਕੰਪਲੈਕਸ ਦੇ ਨੇੜੇ ਲੱਗਦੇ ਸਨ। ਤਾਂ ਇਹਨਾਂ ਅਫਵਾਹਾਂ ਦੇ ਫੈਲਣ ਤੋਂ ਉੱਤਰ ਪ੍ਰਦੇਸ਼ ਤੋਂ ਇੱਕ ਪੱਤਰਕਾਰ ਮੇਰੇ ਯਾਦ ਆ ਗਿਆ ਸੀ। ਦਰਬਾਰ ਸਾਹਿਬ 'ਤੇ ਫੌਜੀ ਹਮਲੇ ਤੋਂ 3-4 ਮਹੀਨੇ ਪਹਿਲਾਂ ਉਹ ਕਹਿੰਦਾ ਮੇਰੇ ਕੋਲ ਕਿਸੇ ਜਾਣਕਾਰ ਦਾ ਰੈਫਰੈਂਸ ਲੈ ਕੇ ਆਇਆ। ਤਾਂ ਸਿੱਖ ਪਰੰਪਰਾਵਾਂ, ਸਿੱਖ ਕਲਚਰ ਅਤੇ ਸਿੱਖ ਧਰਮ ਹਿਸਟਰੀ ਤੋਂ ਉਹ ਬਿਲਕੁਲ ਅਣਜਾਣ ਸੀ ਅਤੇ ਐਵੇਂ ਪੁੱਠੇ ਸਿੱਧੇ ਸਵਾਲ ਕਰਿਆ ਕਰਦਾ ਸੀ। ਉਹ ਭੂ ਭਾਰਤੀ ਮੈਗਜ਼ੀਨ ਲਈ ਕੰਮ ਕਰਦਾ ਸੀ। ਤਾਂ ਉਹਨਾਂ ਹਾਲਾਤ ਦੌਰਾਨ ਆਮ ਬੰਦੇ 'ਚ ਅਫਵਾਹਾਂ ਅਤੇ ਹੋਰ ਚਟਪਟੀਆਂ ਗੱਲਾਂ ਦੀ ਅਸਲੀਅਤ ਅਤੇ ਵਿਵਹਾਰਕਤਾ ਨੂੰ ਤੋਲਣ ਜਾਂਚਣ ਦੀ ਸਮਰੱਥਾ ਨਹੀਂ ਰਹੀ ਸੀ। ਸ਼ਾਇਦ ਅਜਿਹੀ ਸਥਿਤੀ ਦਾ ਫਾਇਦਾ ਲੈਂਦਿਆਂ ਹਿੰਦੀ ਦੇ ਮੈਗਜ਼ੀਨ ਭੂ ਭਾਰਤੀ ਨੇ ਪੰਜਾਬ ਉੱਤੇ ਸਪੈਸ਼ਲ ਅੰਕ ਕੱਢਿਆ। ਮਸਾਲੇਦਾਰ ਭਾਸ਼ਾ ਵਾਲੇ ਇਸ ਮੈਗਜ਼ੀਨ ਨੇ ਆਪਣੀਆਂ ਬਹੁਤੀਆਂ ਘਟਨਾਵਾਂ ਨੂੰ ਇੱਦਾਂ ਪੇਸ਼ ਕੀਤਾ ਜਿਵੇਂ ਸੱਚੀਆਂ ਅਤੇ ਜ਼ਾਹਰਾ ਤੌਰ 'ਤੇ ਦੇਖੇ ਪਰਖੇ ਤੱਥ ਹੋਣ। ਤਾਂ ਉਹਦੇ ਬਾਕਸ ਵਿੱਚ ਬੜੀ ਚਟਾਕੇਦਾਰ ਕਹਾਣੀ ਸੀ। ਕਈ ਨੰਗੀਆਂ ਔਰਤਾਂ ਗੋਲਡਨ ਟੈਂਪਲ 'ਚ ਮਿਲੀਆਂ। ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਨੂੰ ਖਬਰਾਂ ਦਾ ਰੂਪ ਦਿੱਤਾ ਗਿਆ ਸੀ। ਉਹਨਾਂ ਦਿਨਾਂ 'ਚ ਲੋਕਾਂ ਨੂੰ ਦਰਬਾਰ ਸਾਹਿਬ ਅੰਦਰ ਕੀ ਹੋਇਆ ਇਸ ਬਾਰੇ ਜਾਣਨ ਦੀ ਬੜੀ ਕਹਿ ਲਈਏ ਵੀ ਕਾਹਲੀ ਸੀ। ਹੋਰ ਕਈ ਮੈਗਜ਼ੀਨ ਮਟੀਰੀਅਲ ਨਹੀਂ ਸੀ, ਤਾਂ ਇਸ ਲਈ ਭੂ ਭਾਰਤੀ ਧੜਾ ਧੜ ਵਿਕਦਾ ਰਿਹਾ ਸੀ। ਇਹ ਹਿੰਦੀ ਭਾਸ਼ੀ ਮੈਗਜ਼ੀਨ ਹੋਣ ਕਰਕੇ ਪੰਜਾਬ ਦੇ ਸ਼ਹਿਰਾਂ 'ਚ ਹਿੰਦੀ ਪੜ੍ਹੇ ਲਿਖੇ ਜ਼ਿਆਦਾ ਹਿੰਦੂ ਲੋਕ ਇਹਨੂੰ ਜ਼ਿਆਦਾ ਖਰੀਦਦੇ ਸੀ। ਤਾਂ ਇਸ ਮੈਗਜ਼ੀਨ ਨੇ ਹਿੰਦੂ ਜਨਤਾ ਦੇ ਮਨਾਂ 'ਚ ਪਹਿਲਾਂ ਹੀ ਚੱਲ ਰਹੇ ਭੁਲੇਖੇ, ਤੌਖਲੇ ਅਤੇ ਦਰਬਾਰ ਸਾਹਿਬ ਦੇ ਅੰਦਰੂਨੀ ਹਾਲਾਤ ਬਾਰੇ ਗਲਤ ਫਹਿਮੀਆਂ ਨੂੰ ਹੋਰ ਵੀ ਪੱਕਾ ਕਰਤਾ ਸੀ। ਅਜਿਹੇ ਮੈਗਜ਼ੀਨਾਂ ਵੱਲੋਂ ਗੁਰਦੁਆਰਿਆਂ ਨੂੰ ਵਿਭਚਾਰ ਦੇ ਅੱਡੇ ਪੇਸ਼ ਕਰਨ ਨਾਲ ਆਮ ਹਿੰਦੂਆਂ ਦੇ ਮਨਾਂ ਨੂੰ ਸਿੱਖ ਵਿਰੋਧੀ ਤੇ ਜ਼ਹਿਰੀਲੇ ਕਰਨ ਵਿੱਚ ਯੋਗਦਾਨ ਪਾਇਆ ਸੀ। ਸੋ ਇੱਥੇ ਮੈਂ ਇੱਕ ਗੱਲ ਮੈਂ ਤੁਹਾਨੂੰ ਆਪਣੇ ਵੱਲੋਂ ਵੀ ਦੱਸਣੀ ਚਾਹੁੰਦਾ ਕਿ ਦੋਸਤੋ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲਦਾ ਹੈ, ਖਬਰਾਂ ਆਉਂਦੀਆਂ, ਵੀਡੀਓਜ਼ ਆਉਂਦੀਆਂ, ਪੋਸਟਾਂ ਪੈਂਦੀਆਂ ਏ, ਜੋ ਕਿ ਧਰਮ ਤੋਂ ਖਿਲਾਫ ਹੁੰਦੀਆਂ, ਆਪਣੇ ਵੀ ਹਿੰਦੂ ਵੀਰਾਂ ਦੇ ਵੀ ਮੁਸਲਮਾਨ ਦੇ ਖਿਲਾਫ ਵੀ ਪੈਂਦੀਆਂ। ਇਹ ਇੱਕ ਪੂਰਾ ਏਜੰਡੇ ਤਹਿਤ ਕੀਤਾ ਜਾਂਦਾ। ਸੋ ਖਬਰ ਨੂੰ ਪੂਰਾ ਪੜ੍ਹੋ, ਦੇਖੋ, ਘੋਖੋ, ਫਿਰ ਉਹ 'ਤੇ ਯਕੀਨ ਕਰੋ, ਮੈਂ ਇਹ ਬੇਨਤੀ ਕਰੂੰਗਾ। ਸੋ ਖੈਰ, ਹੁਣ ਅੱਗੇ ਚੱਲਦੇ। ਤਾਂ ਉਹਨਾਂ ਦਿਨਾਂ 'ਚ ਛੋਟੀ ਜਿਹੀ ਮੁਲਾਕਾਤ ਦੌਰਾਨ ਬਾਬਾ ਸਿੰਧੀ, ਤਾਂ ਬਾਬਾ ਸਿੰਧੀ ਉਹ ਹੈ ਜਿਹੜਾ ਕਿ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਖਾੜਕੂ ਸਿੰਘਾਂ ਲਈ AK-47 ਦਾ ਬੰਦੋਬਸਤ ਕਰਕੇ ਲਿਆਇਆ ਸੀ। ਤਾਂ ਬਾਬੇ ਸਿੰਧੀ ਨੇ ਮੈਨੂੰ ਕਿਹਾ, ਉਹ ਕਹਿੰਦਾ ਕਿ ਬਹੁ ਗਿਣਤੀ ਹਿੰਦੂ ਵਸੋਂ ਸਰਕਾਰੀ ਕਾਰਵਾਈ ਤੇ ਐਕਸ਼ਨ ਦੀ ਧੁਰ ਅੰਦਰੋਂ ਹਾਮੀ ਬਣ ਗਈ ਹੈ। ਬਹੁਤਿਆਂ ਨੂੰ ਇਹ ਵੀ ਲੱਗ ਰਿਹਾ ਕਿ ਸਰਕਾਰੀ ਤੇ ਫੌਜੀ ਹਿਫਾਜ਼ਤ ਕਰਕੇ ਹੀ ਤਾਂ ਉਹ ਪੰਜਾਬ 'ਚ ਸੁਰੱਖਿਅਤ ਨੇ। ਮੋਟੇ ਤੌਰ 'ਤੇ ਪੰਜਾਬੀ ਹਿੰਦੂ ਸਮਾਜ ਹੁਣ ਇੰਡੀਆ ਸਟੇਟ ਦੀ ਫੌਜੀ ਤਾਕਤ ਉੱਤੇ ਨਾਜ਼ ਤੇ ਗਰਵ ਮਹਿਸੂਸ ਕਰਦਾ। ਦੂਜੇ ਪਾਸੇ ਸਿੱਖ ਭਾਈਚਾਰੇ ਲਈ ਭਾਰਤੀ ਫੌਜ ਤਬਾਹੀ ਬਰਬਾਦੀ ਦਾ ਪ੍ਰਤੀਕ ਤੇ ਸਮੂਹਕ ਬੇਹੁਰਮਤੀ ਅਤੇ ਦਮਨ ਦਾ ਹਥਿਆਰ ਬਣ ਗਈ ਸੀ। ਸਿੱਖ ਭਾਈਚਾਰੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਫੌਜ ਨੇ ਉਹਨਾਂ ਨਾਲ ਵਿਦੇਸ਼ੀ ਦੁਸ਼ਮਣਾਂ ਵਾਂਗ ਵਿਵਹਾਰ ਕਿਉਂ ਕੀਤਾ। ਤਾਂ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਬਾਅਦ ਪੰਜਾਬੀ ਹਿੰਦੂ ਅਤੇ ਸਿੱਖਾਂ ਦੇ ਸੋਚਣ, ਸਮਝਣ ਅਤੇ ਅਹਿਸਾਸਾਂ ਅਤੇ ਪ੍ਰਤੀਕਰਮ 'ਚ ਜ਼ਮੀਨ ਅਸਮਾਨ ਦਾ ਅੰਤਰ ਆ ਗਿਆ ਸੀ। ਆਮ ਪੰਜਾਬੀ ਬੋਲੀ 'ਚ ਰੋਜ਼ਮੱਰਾ ਦੀ ਗੱਲਬਾਤ ਕਰਨ ਤੋਂ ਇਲਾਵਾ ਭਾਵਨਾਤਮਕ ਪੱਧਰ ਉੱਤੇ ਦੋਵੇਂ ਫਿਰਕੇ ਵੱਖਰੇ ਵੱਖਰੇ ਪੈ ਗਏ ਸੀ ਔਰ ਪੰਜਾਬੀਅਤ ਜਿਹੜੀ 47 ਦੀ ਵੰਡ ਨੇ ਖੰਡਿਤ ਕਰ ਦਿੱਤੀ ਸੀ, ਹੁਣ ਤਾਂ ਬਿਲਕੁਲ ਤਾਰ-ਤਾਰ ਹੋ ਗਈ ਸੀ। ਇੱਥੋਂ ਤੱਕ ਕਿ ਸੈਕੂਲਰ ਕਹਾਉਣ ਵਾਲੇ ਬਹੁ ਗਿਣਤੀ ਖੱਬੇ ਪੱਖੀ ਕਾਰਕੁਨ ਤੇ ਲੀਡਰ ਵੀ ਸੁਚੇਤ ਅਚੇਤ ਤੌਰ 'ਤੇ ਹਿੰਦੂ ਸਿੱਖ ਪਰਿਵਾਰਕ ਪਿੱਠ ਭੂਮੀਆਂ ਨਾਲ ਜਾ ਜੁੜੇ ਸੀ। ਤਾਂ ਕਈ ਦਿਨਾਂ ਤੋਂ ਕਹਿੰਦਾ ਮੈਂ ਖਬਰਾਂ ਨਹੀਂ ਭੇਜੀਆਂ ਸੀ। ਅਜੇ ਮੈਂ ਚੰਡੀਗੜ੍ਹ, ਜਲੰਧਰ ਤੇ ਦਿੱਲੀ ਤੋਂ ਪੰਜਾਬ ਬਾਰੇ ਆ ਰਹੀਆਂ ਖਬਰਾਂ ਦਫ਼ਤਰ ਵਿਚਲੇ ਟੈਲੀਪ੍ਰਿੰਟਰ ਤੋਂ ਪੜ੍ਹ ਰਿਹਾ ਸੀ। ਅਕਾਲੀ ਲੀਡਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਚੰਡੀਗੜ੍ਹ 'ਚ 11 ਜੂਨ ਨੂੰ ਕੀਤੀ ਪ੍ਰੈਸ ਕਾਨਫਰੰਸ ਦੀਆਂ ਖਬਰਾਂ ਟੈਲੀਪ੍ਰਿੰਟਰ ਉੱਤੇ ਸਾਡੇ ਆਫਿਸ ਵਿੱਚ ਆ ਰਹੀਆਂ ਸੀ। ਤਾਂ ਬਾਦਲ ਨੇ ਕਿਹਾ ਕਿ ਸਰਕਾਰ ਨੇ ਸਿੱਖਾਂ ਵਿਰੁੱਧ ਜੰਗ ਛੇੜਤੀ ਹੈ, ਸਿੱਖ ਹੁਣ ਡਟ ਕੇ ਮੁਕਾਬਲਾ ਕਰਨਗੇ। ਦਰਬਾਰ ਸਾਹਿਬ ਉੱਤੇ ਹੋਏ ਫੌਜੀ ਹਮਲੇ ਦੀ ਭਰਪੂਰ ਨਿਖੇਧੀ ਕਰਦਿਆਂ ਬਾਦਲ ਨੇ ਸਿੱਖਾਂ ਨੂੰ ਅਪੀਲ ਕੀਤੀ ਸੀ ਕਿ ਉਹ ਜਾਬਰਾਨਾ ਕਾਰਵਾਈ ਵਿਰੁੱਧ 17 ਜੂਨ ਐਤਵਾਰ ਨੂੰ ਰੋਸ ਦਿਵਸ ਮਨਾਉਣ। ਉਸ ਦਿਨ ਸਿੱਖ ਕਾਲੀਆਂ ਪੱਗਾਂ ਬੰਨ੍ਹਣ, ਕਾਲੇ ਕੱਪੜੇ ਪਹਿਨਣ ਤੇ ਬੀਬੀਆਂ ਵੀ ਕਾਲੇ ਦੁਪੱਟੇ ਲੈਣ, ਘਰਾਂ 'ਚ ਚੁੱਲ੍ਹੇ ਨਾ ਬਾਲਣ। ਤਾਂ ਬਾਦਲ ਨੇ ਸਿੱਖ ਫੌਜੀਆਂ ਵੱਲੋਂ ਬੈਰਕਾਂ ਛੱਡਣ ਦਾ ਵੀ ਸਵਾਗਤ ਕੀਤਾ। ਇਹ ਸਿੱਖ ਫੌਜੀਆਂ ਦਾ ਸਹੀ ਕਦਮ ਹੈ। ਪਹਿਲਾਂ ਵੀ ਅਜਿਹੀਆਂ ਖਬਰਾਂ ਮੂੰਹੋਂ ਮੂੰਹ ਆ ਰਹੀਆਂ ਸੀ ਕਿ ਬਾਦਲ ਨੇ BBC ਨੂੰ ਇੱਕ ਇੰਟਰਵਿਊ ਦਿੰਦਿਆਂ ਸਿੱਖ ਫੌਜੀਆਂ ਨੂੰ ਸੱਦਾ ਦਿੱਤਾ ਕਿ ਉਹ ਭਾਰਤੀ ਫੌਜ ਦੇ ਦਰਬਾਰ ਸਾਹਿਬ ਉੱਤੇ ਵਿੱਢੇ ਹਮਲੇ ਦੇ ਵਿਰੋਧ 'ਚ ਆਪਣੀਆਂ ਬੈਰਕਾਂ ਛੱਡ ਦੇਣ, ਪਰ ਇਸ ਖਬਰ ਦੀ ਸੱਚਾਈ ਸ਼ੱਕ ਦੇ ਘੇਰੇ 'ਚ ਸੀਗੀ। ਪ੍ਰੈਸ ਕਾਨਫਰੰਸ ਵਿੱਚ ਬਾਦਲ ਨੇ ਸਰਕਾਰੀ ਸਨਮਾਨ ਪ੍ਰਾਪਤ ਸਿੱਖਾਂ ਨੂੰ ਅਪੀਲ ਕੀਤੀ ਕਿ ਆਪਣੇ ਸਨਮਾਨ ਪਦਮ ਸ਼੍ਰੀ, ਪਦਮ ਭੂਸ਼ਣ ਆਦਿ ਰੋਸ ਵਿੱਚ ਵਾਪਸ ਕਰਨ। ਉਹਨੇ ਪਾਰਲੀਮੈਂਟ ਅਤੇ ਪੰਜਾਬ ਅਸੈਂਬਲੀ ਦੇ ਸਿੱਖ MPs ਅਤੇ MLA ਨੂੰ ਕਿਹਾ ਕਿ ਉਹ ਅਸਤੀਫਾ ਦੇਣ ਦੀ ਵੀ ਅਪੀਲ ਕੀਤੀ। ਮਤਲਬ ਕਿ ਤਾਂ ਦੋਨਾਂ ਸੁਰਜੀਤ ਸਿੰਘ ਬਰਨਾਲਾ ਤੇ ਬਾਦਲ ਨੂੰ ਕੌਮੀ ਸੁਰੱਖਿਆ ਐਕਟ ਤਹਿਤ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। 11 ਜੂਨ ਦੀ ਇਹ ਗੱਲ ਹੈ। ਸ਼ਾਮ ਨੂੰ ਬਾਬਾ ਜੀ ਦਫ਼ਤਰ 'ਚ ਆਉਂਦਿਆਂ ਬੜੇ ਗੁੱਸੇ ਨਾਲ ਭਰੇ ਬੋਲੇ ਕਿ ਦੂਰਦਰਸ਼ਨ ਨੇ ਪਰਿਕਰਮਾ 'ਚ ਅੰਦਰੋਂ ਫੜੇ ਹਥਿਆਰਾਂ ਦਾ ਢੇਰ ਅੱਜ ਵੀ ਦੁਬਾਰਾ ਦਿਖਾਇਆ। ਜਨਰਲ ਬਰਾੜ ਨੇ ਰੌਕਟ ਲਾਂਚਰ, 2 ਮਸ਼ੀਨ ਗੰਨਾਂ ਤੇ ਹੋਰ ਕਿੰਨੀਆਂ ਬੰਦੂਕਾਂ SLR ਦਿਖਾਈਆਂ। ਕਿਹਾ ਕਿ ਇਹ ਸਾਰੀਆਂ ਅੰਦਰੋਂ ਅੱਤਵਾਦੀਆਂ ਤੋਂ ਪਕੜੀਆਂ। ਇੱਕ ਵਾਕੀ ਟਾਕੀ ਦਿਖਾਈ ਤੇ ਕਿਹਾ ਕਿ ਇਹਨੂੰ ਜਨਰਲ ਸੁਬੇਗ ਸਿੰਘ ਨੇ ਕਹਿ ਲਈਏ ਵੀ ਵਰਤਿਆ ਸੀ। ਤਾਂ ਮੈਨੂੰ ਤਾਂ ਲੱਗਦਾ ਫੌਜ ਨੇ ਖੁਦ ਆਪਣੇ ਕੋਲੋਂ ਹਥਿਆਰ ਇਕੱਠੇ ਕਰਕੇ ਵਿਖਾ ਦਿੱਤੇ। ਅਖੇ ਵਿਦੇਸ਼ੀ ਹਥਿਆਰ ਨੇ, ਕੋਈ ਪੈਸੇ ਖੱਟਣ ਵਾਲਾ ਹੋਵੇ ਸਮਗਲਰ ਹਰ ਹਥਿਆਰ ਉਹਦੇ ਘਰ ਪਹੁੰਚਾ ਦਿੰਦੇ ਨੇ। ਤਾਂ ਦਿਨ ਦੇ ਕਰਫਿਊ 'ਚ ਅੱਜ ਕਹਿੰਦਾ 12 ਜੂਨ ਤੋਂ ਲੰਬੀ 12 ਘੰਟੇ ਦੀ ਢਿੱਲ ਦੇਣੀ ਸ਼ੁਰੂ ਹੋ ਗਈ ਸੀ। ਹੁਣ 12 ਜੂਨ ਦੀ ਗੱਲ ਹੈ। ਬਿਜਲੀ ਦੀ ਸਪਲਾਈ ਦਾ ਸ਼ਹਿਰ 'ਚ ਕਹਿੰਦਾ ਕੁਝ ਸੁਧਾਰ ਹੋ ਗਿਆ ਸੀ। ਅਜੇ ਵੀ ਇੱਧਰੋਂ ਉੱਧਰੋਂ ਟੁਕੜਿਆਂ 'ਚ ਆ ਰਹੀਆਂ ਸੂਚਨਾਵਾਂ ਦਾ ਕਹਿਣਾ ਸੀ ਕਿ ਅਕਾਲ ਤਖਤ ਦੇ ਨਾਲ ਪਿਛਲੇ ਪਾਸੇ ਬਣੇ ਖੂਹ 'ਚੋਂ ਫੌਜ ਨੂੰ ਬੜੇ ਹਥਿਆਰ ਮਿਲੇ ਹੈ। ਖੂਹ 'ਚੋਂ ਸੋਨਾ ਮਿਲਿਆ ਜਿਹੜਾ ਸੰਤ ਭਿੰਡਰਾਂ ਵਾਲਾ ਭਾਈ ਰਣਜੀਤ ਸਿੰਘ ਨੂੰ ਤੋਲਣ ਲਈ ਇਕੱਠਾ ਕਰਦਾ ਸੀ। ਕਰੰਸੀ ਨੋਟ, ਕੈਸ਼, ਰੁਪਈਏ ਇਹ ਵੀ ਬੜੀ ਭਾਰੀ ਮਾਤਰਾ 'ਚ ਮਿਲੇ ਆ। ਤਾਂ ਬਜ਼ੁਰਗ ਫੇਰ ਅੱਜ ਸਵੇਰੇ ਆ ਕੇ ਕਹਿਣ ਲੱਗਿਆ ਕਿ ਟੈਲੀਵਿਜ਼ਨ ਇੱਕ ਔਰਤ ਅਤੇ ਇੱਕ ਆਦਮੀ ਨੂੰ ਆਪਣੇ ਚੋਰੀ ਹੋਏ ਗਹਿਣੇ ਅਕਾਲ ਤਖਤ ਦੇ ਪਿਛਲੇ ਪਾਸਿਓਂ ਦਰਬਾਰ ਸਾਹਿਬ ਅੰਦਰੋਂ ਲੱਭ ਰਹੇ ਦਿਖਾ ਰਿਹਾ ਹੈ। ਉਹਨਾਂ ਦੇ ਗਹਿਣਿਆਂ ਨੂੰ ਵਰ੍ਹਦੇ ਤੋਪਾਂ ਦੇ ਗੋਲਿਆਂ 'ਚ ਕੋਈ ਚੋਰੀ ਕਰਕੇ ਇੱਥੇ ਕਿਵੇਂ ਲੈ ਗਿਆ? ਉਸ ਵੇਲੇ ਲੋਕ ਤਾਂ ਦਰਬਾਰ ਸਾਹਿਬ ਦੇ ਨੇੜੇ ਜਾਣ ਤੋਂ ਵੀ ਡਰਦੇ ਸੀ, ਫਿਰ ਚੋਰ ਨੂੰ ਅੰਦਰ ਫੌਜ ਨੇ ਕਿਵੇਂ ਜਾਣ ਦਿੱਤਾ ਤੇ ਕਿਉਂ ਜਾਣ ਦਿੱਤਾ? ਯਾਨੀ ਝੂਠੀਆਂ ਖਬਰਾਂ ਸਾਰੀਆਂ ਇਹ। ਬਾਬਾ ਜੀ, ਉਹ ਕਹਿੰਦਾ ਕਿ ਬਾਬਾ ਜੀ ਨਾਲ ਮੈਂ ਸਹਿਮਤ ਸੀ ਕਿ ਜਾਣ ਬੁੱਝ ਕੇ ਅਜਿਹੇ ਸੀਨ ਟੈਲੀਵਿਜ਼ਨ ਉੱਤੇ ਦਿਖਾਏ ਜਾ ਰਹੇ ਸਨ ਤਾਂ ਕਿ ਫੌਜ ਨੂੰ ਇਸ ਦੋਸ਼ ਤੋਂ ਮੁਕਤ ਕੀਤਾ ਜਾ ਸਕੇ ਕਿ ਉਹ ਦਰਬਾਰ ਸਾਹਿਬ ਵਿੱਚ ਇਕੱਠਾ ਕੀਤਾ ਸੋਨਾ ਤੇ ਕੈਸ਼ ਲੁੱਟ ਕੇ ਲੈ ਗਈ ਸੀ। ਤਾਂ ਬਜ਼ੁਰਗ ਨੇ ਆਪਣੀ ਗੱਲ ਪੂਰੀ ਕਰਦਿਆਂ ਕਿਹਾ ਕਿ ਖੂਹ ਵਿੱਚੋਂ ਨੋਟਾਂ ਨਾਲ ਭਰਿਆ ਟਰੰਕ ਕੱਢਦੇ ਫੌਜੀਆਂ ਨੂੰ ਟੈਲੀਵਿਜ਼ਨ 'ਤੇ ਦਿਖਾਇਆ ਗਿਆ। ਨੋਟਾਂ ਦੀਆਂ ਕਹਿੰਦਾ ਜਿਹੜੀਆਂ ਗੱਥੀਆਂ ਸੀਗੀਆਂ, ਇਹਦੀਆਂ ਸੀਲਾਂ ਉਸੇ ਤਰ੍ਹਾਂ ਕਾਇਮ ਸਨ ਜਿਵੇਂ ਹੁਣੀ ਬੈਂਕ ਦੀ ਸੇਫ 'ਚੋਂ ਕੱਢੀਆਂ ਹੋਣ। ਟਰੰਕ ਵੀ ਵਾਟਰਪਰੂਫ ਨਹੀਂ ਸੀ, ਜੇ ਖੂਹ 'ਚੋਂ ਟਰੰਕ ਕੱਢਿਆ ਹੁੰਦਾ ਤਾਂ ਉਸ 'ਚ ਪਾਣੀ ਜ਼ਰੂਰ ਭਰ ਜਾਣਾ ਸੀ। ਕਾਗਜ਼ੀ ਨੋਟ ਸੁੱਕੇ ਕਿਵੇਂ ਰਹਿ ਜਾਂਦੇ, ਪਾਣੀ ਨਾਲ ਖਰਾਬ ਨਾ ਹੁੰਦੇ? ਇਹ ਸਭ ਫੌਜ ਡਰਾਮਾ ਕਰ ਰਹੀ ਹੈ, ਸਰਕਾਰ ਮੁਲਕ ਦੇ ਲੋਕਾਂ ਨੂੰ, ਦੁਨੀਆ ਨੂੰ ਬੇਵਕੂਫ ਬਣਾ ਰਹੀ ਹੈ। ਅਸੀਂ ਕਹਿੰਦਾ ਅਜੇ ਇਉਂ ਛੋਟੀਆਂ-ਛੋਟੀਆਂ ਗੱਲਾਂ ਹੀ ਕਰ ਰਹੇ ਸੀ ਕਿ ਦਫ਼ਤਰ ਦੇ ਬਾਹਰ ਇੱਕ ਫੌਜੀ ਜੀਪ ਆ ਕੇ ਰੁਕੀ। ਬਾਬਾ ਜੀ ਨੇ ਕਿਹਾ ਕਿ ਫੌਜੀ ਜੀਪ ਆਈ ਹੈ ਤੇ ਉਹ ਉੱਠ ਕੇ ਆਪਣੇ ਘਰ ਵੱਲ ਚੱਲ ਪਿਆ। ਇੱਕ ਥਾਂ ਵਰਦੀ ਫੌਜੀ ਅਫਸਰ ਅੰਦਰ ਆ ਕੇ ਬਿਸ਼ਨ ਦਾਸ ਨੂੰ ਪੁੱਛਣ ਲੱਗਿਆ, ਇੱਥੇ ਕੋਈ ਮੈਡਮ ਸੁਰਿੰਦਰ ਕੌਰ ਰਹਿੰਦੀ ਹੈ? ਨਹੀਂ ਸਰ, ਇਸ ਨਾਮ ਦੀ ਇੱਥੇ ਕੋਈ ਔਰਤ ਨਹੀਂ ਰਹਿੰਦੀ, ਉਹ ਕਹਿਣ ਲੱਗਿਆ। ਫੌਜੀ ਅਫਸਰ ਅੰਦਰ ਆ ਗਿਆ। ਕਮਰੇ ਅੰਦਰ ਇੱਧਰ ਉੱਧਰ ਝਾਤੀ ਮਾਰ ਰਿਹਾ ਸੀ ਤਾਂ ਲੈਂਡਲਾਈਨ ਟੈਲੀਫੋਨ ਸੈੱਟ ਉੱਤੇ ਲੱਗੀ ਫੋਨ ਨੰਬਰ ਵਾਲੀ ਸਲਿੱਪ ਉੱਤੇ ਉਹਨੇ ਨਿਗਾਹ ਮਾਰੀ ਤਾਂ ਮੇਰਾ ਸ਼ੱਕ ਵੀ ਕਹਿੰਦਾ ਪੱਕਾ ਹੋ ਗਿਆ ਕਿ ਦਾਲ 'ਚ ਕੁਝ ਕਾਲਾ ਏ, ਮੈਡਮ ਨੂੰ ਲੱਭਣ ਦਾ ਤਾਂ ਐਵੇਂ ਬਹਾਨਾ ਹੀ ਹੈ। ਚੰਗੀ ਤਰ੍ਹਾਂ ਦਫ਼ਤਰ ਕੰਪਲੈਕਸ ਵਿੱਚ ਝਾਤ ਮਾਰਦਿਆਂ ਉਹ ਚਲਿਆ ਗਿਆ।
ਤਾਂ ਮੈਨੂੰ ਕਹਿੰਦਾ ਯਕੀਨ ਹੋ ਗਿਆ ਕਿ ਭਾਣਾ ਤਾਂ ਵਾਪਰਨ ਵਾਲਾ ਹੀ ਹੈ। ਚੁੱਪਚਾਪ ਕੁਰਸੀ ਉੱਤੇ ਬੈਠਾ ਮੈਂ ਸੋਚਾਂ ਦੇ ਆਲਮ 'ਚ ਡੁੱਬ ਗਿਆ। ਅੰਦਰੋਂ ਫੜੀਆਂ ਲਿਸਟਾਂ 'ਚ ਗੱਜਾ ਸਿੰਘ ਨਾਮ ਦਾ ਨਾਮ ਤਾਂ ਜ਼ਰੂਰ ਮਿਲ ਗਿਆ ਹੋਣਾ। ਕਹਿੰਦਾ ਮੇਰੇ ਕੋਲ ਗੱਜਾ ਸਿੰਘ ਦੇ ਆਉਣ ਜਾਣ ਦਾ ਸੂਹੀਆ ਏਜੰਸੀਆਂ ਨੂੰ ਪਤਾ ਲੱਗ ਗਿਆ ਹੋਣਾ। ਫੌਜ ਕੋਲ ਕੋਈ ਹਥਿਆਰਾਂ ਸੰਬੰਧੀ ਸੂਚਨਾ ਹੋਊਗੀ। ਤਰ੍ਹਾਂ ਤਰ੍ਹਾਂ ਦੇ ਖਿਆਲ ਕਹਿੰਦਾ ਮੇਰੇ ਮਨ 'ਚ ਆ ਰਹੇ ਸੀ। ਤਾਂ ਘਰ ਛੱਡ ਕੇ ਕਿਸੇ ਪਾਸੇ ਨਿਕਲ ਜਾਣਾ ਚਾਹੀਦਾ, ਪਰ ਬੀਵੀ ਤੇ ਛੋਟੇ 5 ਅਤੇ 3 ਸਾਲਾਂ ਦੇ ਬੱਚਿਆਂ ਨੂੰ ਮੈਂ ਕਿੱਥੇ ਲੈ ਕੇ ਜਾਊਂਗਾ? ਕਰਫਿਊ ਵੀ ਅਜੇ ਲਾਗੂ ਹੈ, ਬੱਸਾਂ ਵੀ ਅਜੇ ਚੱਲਣ ਨਹੀਂ ਲੱਗੀਆਂ। ਕਿਸੇ ਪੱਤਰਕਾਰ ਕੋਲ ਪਰਿਵਾਰ ਸਮੇਤ ਜਾਣਾ ਔਖਾ ਏ। ਫਿਰ ਮੇਰੇ ਮਨ 'ਚ ਆਈ ਕਿ ਜੇ ਮੈਂ ਘਰ ਛੱਡ ਕੇ ਇੱਧਰ ਉੱਧਰ ਖਿਸਕਣ ਦੀ ਕੋਸ਼ਿਸ਼ ਕੀਤੀ ਤਾਂ ਫੌਜ ਦਾ ਸ਼ੱਕ ਪੱਕਾ ਹੋ ਜਾਣਾ, ਨੌਕਰੀ ਵੀ ਖਤਰੇ ਮਾ ਪੈਣੀ ਹੈ, ਨਾਲੇ ਬਚ ਕੇ ਜਾਵਾਂਗਾ ਕਿੱਥੇ, ਸਾਰਾ ਪੰਜਾਬ ਤਾਂ ਫੌਜ ਦੇ ਕਬਜ਼ੇ 'ਚ। ਅੰਤ ਮੈਂ ਫੈਸਲਾ ਕਰ ਲਿਆ ਕਿ ਦੇਖੀ ਜਾਊਗੀ, ਕਿਤੇ ਨਹੀਂ ਜਾਂਦਾ, ਇੱਥੇ ਹੀ ਘਰ ਦਫ਼ਤਰ 'ਚ ਰਹੂੰਗਾ। ਤਾਂ ਉਹਨਾਂ ਦਿਨਾਂ ਤੱਕ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਦਫ਼ਤਰ ਦੇ ਨੇੜੇ ਕਿਲੋਮੀਟਰ ਦੀ ਦੂਰੀ ਉੱਤੇ ਫੌਜ ਨੇ ਛਾਉਣੀ ਵਿਚਲੇ ਸੈਂਟਰਲ ਸਕੂਲ ਦੀ ਬਿਲਡਿੰਗ ਨੂੰ ਆਰਜ਼ੀ ਜੇਲ੍ਹ 'ਚ ਬਦਲਤਾ ਸੀ। ਸਕੂਲ ਦੇ ਆਲੇ ਦੁਆਲੇ ਕੰਡਿਆਲੀਆਂ ਤਾਰਾਂ ਦੀ ਵਾੜ ਲਗਵਾਤੀ ਸੀ। ਦਰਬਾਰ ਸਾਹਿਬ ਅੰਦਰੋਂ ਫੜੇ ਸਿੱਖਾਂ ਨੂੰ ਫੌਜ ਉਸੇ ਜੇਲ੍ਹ 'ਚ ਡੱਕੀ ਜਾਂਦੀ ਸੀ। ਫੜੇ ਲੋਕਾਂ ਨੂੰ ਫੌਜ ਆਪਣੀ ਆਪਣੀ ਬੋਲੀ 'ਚ ਯੁੱਧ ਕੈਦੀ ਕਹਿ ਰਹੀ ਸੀਗੀ। ਤਾਂ ਮੈਂ ਕਿਆਸਦਾ ਰਿਹਾ ਕਿ ਵੱਡੀ ਬਿਪਤਾ ਤੇ ਕਹਿਰ ਹੁਣ ਮੇਰੇ ਉੱਤੇ ਕਿਸੇ ਵੇਲੇ ਵੀ ਟੁੱਟ ਸਕਦਾ। ਮੈਂ ਉਸ ਸੰਭਾਵਿਤ ਕਹਿਰ ਲਈ ਮਾਨਸਿਕ ਤਿਆਰੀ ਕਰ ਰਿਹਾ ਸਾਂ। ਮੈਂ ਕਿਸੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਉਧੇੜ ਬੁਣ ਬਸ ਮੇਰੇ ਅੰਦਰੇ ਚੱਲਦੀ ਰਹੀ। ਕਰਫਿਊ ਦੀ ਢਿੱਲ ਸਮੇਂ ਅੱਜ ਮੈਂ ਬਾਹਰ ਨਹੀਂ ਗਿਆ, ਨਾ ਹੀ ਮੈਂ ਖਬਰਾਂ ਭੇਜਣੀਆਂ ਸ਼ੁਰੂ ਕੀਤੀਆਂ ਸੀ। ਸਾਰਾ ਦਿਨ ਟੈਲੀਪ੍ਰਿੰਟਰ ਉੱਤੇ ਚੰਡੀਗੜ੍ਹ, ਦਿੱਲੀ ਤੋਂ ਪੰਜਾਬ 'ਚ ਫੌਜੀ ਹਮਲੇ ਬਾਰੇ ਆ ਰਹੀਆਂ ਖਬਰਾਂ ਪੜ੍ਹਦਾ ਰਿਹਾ। ਕੁਝ ਕਹਿੰਦਾ ਅਹਿਮ ਖਬਰਾਂ ਨੂੰ ਕੱਟ ਕੇ ਇੱਕ ਪਾਸੇ ਰੱਖਦਾ ਰਿਹਾ। ਦਰਬਾਰ ਸਾਹਿਬ ਉੱਤੇ ਫੌਜੀ ਐਕਸ਼ਨ ਵੈਸਟਰਨ ਕਮਾਨ ਦਾ ਮੁਖੀ ਲੈਫਟੀਨੈਂਟ ਜਨਰਲ ਸੁੰਦਰ ਜੀ, ਜਿਹਦੀ ਕਮਾਨ ਹੇਠ ਹੋਇਆ ਸੀਗਾ, ਉਹਦਾ ਬਿਆਨ ਟੈਲੀਪ੍ਰਿੰਟ 'ਤੇ ਆਇਆ, ਜਿਹੜਾ ਕਿ ਮੈਨੂੰ ਜ਼ਿਆਦਾ ਸਫਾਈ ਦੇਣ ਵਾਲਾ ਹੀ ਲੱਗਿਆ। ਜਦੋਂ ਕਹਿੰਦਾ ਸਾਡੇ ਫੌਜੀ ਜਵਾਨ ਦਰਬਾਰ ਸਾਹਿਬ ਅੰਦਰ ਦਾਖਲ ਹੋਏ, ਉਹ ਕਹਿੰਦਾ ਉਹਨਾਂ ਦੀਆਂ ਜ਼ੁਬਾਨਾਂ 'ਤੇ ਪ੍ਰਾਰਥਨਾ ਸੀ, ਧਾਰਮਿਕ ਸਥਾਨ ਪ੍ਰਤੀ ਆਸਥਾ ਦੀ ਭਾਵਨਾ ਸੀ। ਅੱਜ ਜਥੇਦਾਰ ਗਿਆਨੀ ਕਿਰਪਾਲ ਸਿੰਘ ਨੇ ਟੈਲੀਵਿਜ਼ਨ ਤੇ ਰੇਡੀਓ ਉੱਤੇ ਸਿੱਖ ਸੰਗਤਾਂ ਦੇ ਨਾਮ ਸੰਦੇਸ਼ ਪੜ੍ਹ ਕੇ ਸੁਣਾਇਆ। ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਵਿੱਚ ਪਿਛਲੇ ਕੁਝ ਦਿਨਾਂ ਤੋਂ ਜੋ ਘਟਨਾਵਾਂ ਵਾਪਰ ਰਹੀਆਂ ਸਨ, ਉਹ ਦੁਖਦਾਈ ਤੇ ਅਫਸੋਸਨਾਕ ਸਨ, ਜਿਸ ਉੱਤੇ ਹਰ ਹਿਰਦਾ ਬੜਾ ਦੁਖੀ ਹੈ। ਕੌਮਾਂ ਮਹਾਨ ਗੁਰੂ ਸਾਹਿਬਾਨ ਤੇ ਵਡੇਰਿਆਂ ਦੀਆਂ ਸਿੱਖਿਆਵਾਂ ਧਾਰਨ ਕਰਕੇ ਹਮੇਸ਼ਾ ਬਿਪਤਾ ਵਿੱਚੋਂ ਨਿਕਲ ਸਕਦੀਆਂ ਨੇ। ਸ਼੍ਰੀ ਹਰਿਮੰਦਰ ਸਾਹਿਬ ਤੇ ਇਤਿਹਾਸਕ ਤੋਸ਼ਾਖਾਨਾ ਠੀਕ ਹੈ। ਤੋਸ਼ਾਖਾਨਾ ਨੂੰ ਸਾਡੇ ਰਾਹੀਂ ਸੀਲ ਕਰਕੇ ਉਹਦੀ ਸੁਰੱਖਿਆ ਦੇ ਪ੍ਰਬੰਧ ਕਰ ਦਿੱਤੇ ਗਏ ਨੇ। ਭਾਵ ਸ਼੍ਰੀ ਅਕਾਲ ਤਖਤ ਸਾਹਿਬ ਦਾ ਨੁਕਸਾਨ ਹੋਇਆ, ਉਹਦਾ ਸਾਨੂੰ ਸਭਨਾਂ ਨੂੰ ਭਾਰੀ ਦੁੱਖ ਹੈ। ਸ਼੍ਰੀ ਹਰਿਮੰਦਰ ਸਾਹਿਬ ਤੇ ਕੋਠਾ ਸਾਹਿਬ ਸਭ ਠੀਕ ਠਾਕ ਨੇ ਤੇ ਆਪਾਂ ਹਿੰਦੂ ਸਿੱਖ ਸਭ ਭਰਾ ਭਰਾ ਹਾਂ। ਸਾਡੀ ਸਾਂਝ ਸਦੀਆਂ ਪੁਰਾਣੀ ਤੇ ਸਾਨੂੰ ਕਾਇਮ ਰੱਖਣੀ ਚਾਹੀਦੀ। ਸੰਗਤਾਂ ਕਈ ਦਿਨਾਂ ਤੋਂ ਸ੍ਰੀ ਸੱਚਖੰਡ ਸਾਹਿਬ ਤੇ ਦਰਸ਼ਨ ਇਸ਼ਨਾਨ ਤੋਂ ਵਾਂਝੀਆਂ ਨੇ, ਇਸ ਲਈ ਭਰਪੂਰ ਯਤਨ ਜਾਰੀ ਨੇ ਕਿ ਆਸ ਹੈ ਕਿ ਛੇਤੀ ਹੀ ਇਸ ਅਸਥਾਨ ਦੀ ਧੂੜੀ ਮਸਤਕ ਲਗਾ ਸਕਣਗੀਆਂ।
ਤਾਂ ਇਹ ਬਿਆਨ ਦਿੱਤਾ ਗਿਆ ਜਥੇਦਾਰ ਸਾਹਿਬ ਵੱਲੋਂ। ਤੇ ਸੁੰਦਰ ਜੀ ਨੇ ਇਹ ਕਿਹਾ ਸੀ ਕਿ ਸਾਡੇ ਜਿਹੜੇ ਫੌਜੀ ਜਵਾਨ ਹੈ ਇਹਨਾਂ ਦੇ ਮੂੰਹ 'ਤੇ ਪ੍ਰਾਰਥਨਾ ਸੀਗੀ, ਯਾਨੀ ਕਿ ਝੂਠੀਆਂ ਗੱਲਾਂ ਸਾਰੀਆਂ ਇਹ, ਔਰ ਇਹਨਾਂ ਦੀ ਆਸਥਾ ਹੀ ਬਹੁਤ ਸੀਗੀ। ਸੋ ਇਹ ਫੌਜੀ ਉਹਦਾ ਬਿਆਨ ਸੀਗਾ ਸੁੰਦਰ ਜੀ ਦਾ। ਤਾਂ ਹੁਣ ਬਾਬਾ ਜੀ ਜਥੇਦਾਰ ਦੇ ਬਿਆਨ ਉੱਤੇ ਬੜਾ ਅੱਗ ਬਬੂਲਾ ਹੋਇਆ, ਕਹਿਣ ਲੱਗਿਆ ਕਿ ਫੌਜ ਨੇ ਇਹ ਬਿਆਨ ਜਥੇਦਾਰ ਤੋਂ ਬੰਦੂਕ ਦੀ ਨੋਕ 'ਤੇ ਦਵਾਇਆ, ਇਸ ਨਾਲੋਂ ਤਾਂ ਜਥੇਦਾਰ ਮਰ ਹੀ ਜਾਂਦਾ, ਕਿਉਂ ਐਵੇਂ ਸਿੱਖ ਤਵਾਰੀਖ ਨੂੰ ਕਲੰਕਿਤ ਕਰ ਰਿਹਾ। ਤਾਂ ਅਕਾਲ ਤਖਤ ਤਬਾਹ ਹੋ ਗਿਆ, ਢਹਿ ਢੇਰੀ ਹੋ ਗਿਆ, ਇਹ ਜਥੇਦਾਰ ਕੋਠਾ ਸਾਹਿਬ ਠੀਕ ਠਾਕ ਹੈ ਦੀ ਰੱਟ ਲਾਈ ਜਾਂਦਾ, ਕਹਿੰਦਾ ਆਪਾਂ ਹਿੰਦੂ ਸਿੱਖ ਭਰਾ ਭਰਾ ਹਾਂ, ਸਾਡੀ ਸਾਂਝ ਸਦੀਆਂ ਪੁਰਾਣੀ ਹੈ, ਅੱਗੇ ਨੂੰ ਵੀ ਕਾਇਮ ਰੱਖੋ। ਸਾਡਾ ਧਾਰਮਿਕ ਸਥਾਨ ਤਬਾਹ ਕਰ ਦਿੱਤਾ, ਹਜ਼ਾਰਾਂ ਬੇਗੁਨਾਹ ਮਾਰਤੇ, ਹਿੰਦੂ ਤਾਂ ਲੁੱਡੀਆਂ ਪਾਉਂਦੇ ਫਿਰਦੇ ਨੇ, ਸਾਡੀ ਤਬਾਹੀ 'ਤੇ ਮਠਿਆਈਆਂ ਵੰਡਦੇ ਫਿਰਦੇ ਨੇ, ਖੁਸ਼ੀਆਂ ਮਨਾਉਂਦੇ ਫਿਰਦੇ ਨੇ। ਕੋਈ ਭਰਾ ਦੂਜੇ ਭਰਾ ਦੀ ਬਰਬਾਦੀ 'ਤੇ ਇੱਦਾਂ ਖੁਸ਼ੀ ਮਨਾਉਂਦਾ? ਇਹ ਸਾਡੇ ਕਿਵੇਂ ਭਰਾ ਹੋਏ? ਬੁੜਬੁੜ ਕਰਦਾ ਬਜ਼ੁਰਗ ਕਮਰੇ 'ਚੋਂ ਬਾਹਰ ਚਲਾ ਗਿਆ। ਇਹ ਦੋਸਤੋ 11 ਤੇ 12 ਜੂਨ ਦੀ ਗੱਲ ਹੈ ਜੋ ਸਾਰੀ ਵਾਪਰੀ ਹੈ, ਤੇ ਇਹ ਸੀ ਪੱਤਰਕਾਰੀ ਉਦੋਂ ਦੀ, ਇਹ ਸੀ ਇਹ ਮਾਹੌਲ ਸਾਰਾ A to Z। ਤੁਸੀਂ ਹੁਣ ਆਪੇ ਹਿਸਾਬ ਲਾ ਲਓ ਕਿੰਨਾ ਕੁ ਝੂਠ ਬੋਲਿਆ ਗਿਆ ਤੇ ਕੀ ਕੁ ਤੁਹਾਨੂੰ ਦਿਖਾਇਆ ਗਿਆ। ਸੋ ਮਿਲਦੇ ਹਾਂ ਦੋਸਤੋ ਹੁਣ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।